ਜਿਹੜੇ ਮੰਦਿਰ ਦੀ ਕੀ ਮਹੱਤਤਾ ਹੈ ਜੀ?
ਇਹ ਸ਼੍ਰੀ Banke Bihari ਦਾ ਪ੍ਰਾਚੀਨ ਮੰਦਿਰ ਹੈ ਜੀ। ਇਹਦਾ ਨਾਮ ਹੈਗਾ ਰਾਜਗੁਰੂ ਕਲਾਂ ਡੇਰਾ।
ਹੂੰ।
ਇਹ ਰਾਜਿਆਂ ਦੇ ਗੁਰੂ ਰਹੇ ਨੇ ਜਿਹੜੇ ਪਹਿਲਾਂ ਉਹਦੇ ਮਹੰਤ ਸੀਗੇ ਜੀ, ਪੁਰਾਣੇ ਬੰਦਿਆਂ ਦੇ ਦੱਸਣ ਮੁਤਾਬਕ।
ਹੂੰ।
ਅਤੇ ਤਿੰਨ ਸੌ ਸਾਲ ਪੁਰਾਣਾ ਮੰਦਿਰ ਹੈ ਜੀ ਇਹ। ਉਹਨਾਂ ਸਮੇਂ ਦੀ ਮੂਰਤੀ ਜ਼ਿਆਦਾ ਹੈਗੀ ਵਰਿੰਦਾਵਨ ਦੇ ਵਿੱਚ ਹੈ ਜਾਂ ਨਾਭੇ ਦੇ ਵਿੱਚ ਦੱਸਾਂ।
ਕਾਫੀ ਦੂਰੋਂ ਦੂਰੋਂ ਆਉਂਦੇ ਨੇ ਇੱਥੇ ਮੱਥਾ
ਬਹੁਤ ਦੂਰੋਂ ਦੂਰੋਂ ਵੀ ਆਉਂਦੇ ਨੇ, ਲੋਕਲ ਆਉਂਦੀ ਆਉਂਦੇ ਨੇ ਜੀ।
ਹੂੰ।
ਕਿੰਨੇ ਸਾਲ ਪੁਰਾਣਾ ਜੀ ਇਹ?
ਇਹ ਤਿੰਨ ਸੌ ਸਾਲ ਪੁਰਾਣਾ ਮੰਦਿਰ ਹੈ ਜੀ।
ਅੱਛਾ, ਪਹਿਲਾਂ ਕੌਣ ਇੱਥੇ ਸੇਵਾ ਕਰਦੇ ਸੀ?
ਪਹਿਲਾਂ ਇੱਥੇ ਮਹੰਤ ਪਿਆਰਾ ਦਾਸ ਜੀ ਸੀ ਜੀ, ਉਦੋਂ ਬਾਅਦ 'ਚ ਨਰਿੰਦਰ ਦਾਸ ਜੀ, ਹੁਕਮ ਦਾਸ, ਉਦੋਂ ਪਹਿਲਾਂ ਦੇਵੀ ਦਾਸ, ਫਿਰ ਉਦੋਂ ਪਹਿਲਾਂ ਮਹੰਤ ਸਰੂਪ ਦਾਸ ਜੀ। ਉਹਨਾਂ ਦੀਆਂ ਸਮਾਧਾਂ ਨੇ ਜੀ ਨਾਲ ਉਰੇ ਪ੍ਰਾਚੀਨ ਨੇ।
ਬਣਵਾਇਆ ਕਿਹਨੇ ਸੀ ਇਸ?
ਇਹ ਕਹਿੰਦੇ ਜੀ ਜੋ ਉਹਨਾਂ ਦੇ ਦੱਸਣ ਮੁਤਾਬਕ ਹੈ ਜੀ, ਜਿਸ ਤਰ੍ਹਾਂ ਕਿ ਮੇਰੀ ਤਾਂ ਇੰਨੀ ਉਮਰ ਥੋੜ੍ਹੀ ਉਹ ਹੈ ਵੀ ਇਹ ਮਹਾਰਾਜਾ ਹਮ- ਜਿਹੜੇ ਮਹਾਰਾਜਾ ਨਾਭੇ ਦੇ ਦਾਦਾ ਸੀ ਮਹਾਰਾਜਾ ਹਮੀਰ ਸਿੰਘ ਜੀ,
ਠੀਕ ਹੈ ਜੀ।
ਅੱਛਾ।
ਵੀ ਉਹਨਾਂ ਨੇ ਬਣਵਾਇਆ ਸੀ।
ਅੱਛਾ, ਫਿਰ ਮੂਰਤੀ ਕਿੱਥੋਂ ਲਿਆਂਦੀ ਸੀ ਇਹ?
ਹਾਂਜੀ। ਇਹ ਉਹਨਾਂ ਨੇ ਉਰੇ ਬਾਹਰੋਂ ਲੈ ਕੇ ਆਂਦੀ ਹੈ ਜੀ ਇਹ, ਪਤਾ ਨਹੀਂ ਕਿਸ ਚੀਜ਼ ਦੀ ਹੈ, ਕੋਈ ਹੈਗੀ ਇਸ ਤਰ੍ਹਾਂ ਪ੍ਰਾਚੀਨ ਹੀ ਹੈ ਜੀ ਉੱਥੇ।
ਹੂੰ। ਕਿਹਦੇ?
ਇੱਥੇ ਸਾਡੇ ਆਏ ਐਤਵਾਰ ਉਰੇ ਕੀਰਤਨ ਵੀ ਹੁੰਦਾ ਜੀ, ਭੰਡਾਰਾ ਵੀ ਹੁੰਦਾ, ਪੂਰੀ ਰੌਣਕ ਲੱਗਦੀ, ਇਹਨਾਂ ਦੀ ਕਿਰਪਾ ਹੈ।
ਹੂੰ।
ਪੰਜ ਸੱਤ ਸੌ ਬੰਦਾ ਉਰੇ ਆਏ ਐਤਵਾਰ ਇਕੱਠਾ ਹੁੰਦਾ, ਹਰ ਇੱਕ ਤਿਉਹਾਰ 'ਤੇ ਇਕੱਠਾ ਹੁੰਦਾ।
ਤੇ ਅੱਜ ਜਨਮ ਅਸ਼ਟਮੀ ਦੇ ਮੌਕੇ 'ਤੇ ਕਿੰਨੇ ਕੁ ਲੋਕਾਂ ਦੀ ਆਉਣ ਦੀ ਉਮੀਦ?
ਉਰੇ ਬਹੁਤ ਲੋਕਾਂ ਨੇ ਲਾਈਨ ਲੱਗੀ ਜਾਂਦੀ ਹੈ ਸਿਰੇ ਤੱਕ ਜੀ, ਦੋ ਦੋ ਘੰਟੇ ਵਾਰੀ ਨਹੀਂ ਆਉਂਦੀ ਜੀ ਕਈ ਵਾਰੀ। ਰਾਤ ਵੀ ਲਾਈਨ ਉਰੇ ਪ੍ਰੋਗਰਾਮ ਸੀਗਾ ਤਾਂ ਉਰੇ ਕਾਫੀ ਲੰਬੀ ਲਾਈਨ ਲੱਗੀ ਰਹੀ ਹੈ, ਦੋ ਢਾਈ ਘੰਟੇ ਲਗਾਤਾਰ।
ਅੱਜ ਭਗਵਾਨ ਕ੍ਰਿਸ਼ਨ ਜੀ ਦਾ ਜਨਮ ਦਿਨ ਹੈ, ਬਹੁਤ ਵੱਡਾ ਉਤਸਵ ਹੈ। ਜਿਹੜਾ ਇਹ ਮੰਦਿਰ ਹੈ ਬਹੁਤ ਪ੍ਰਾਚੀਨ ਮੰਦਿਰ ਹੈ, ਤਿੰਨ ਸੌ ਸਾਲ ਪੁਰਾਣਾ ਮੰਦਿਰ ਹੈ। ਜਿੱਥੋਂ ਤੱਕ ਅਸੀਂ ਸੁਣਿਆ ਵੀ ਭਾਰਤ ਦੇ ਵਿੱਚ ਦੋ ਹੀ ਮੰਦਿਰ ਨੇ ਕ੍ਰਿਸ਼ਨ ਭਗਵਾਨ ਜੀ ਦੇ ਜਿਹੜੇ ਪ੍ਰਾਚੀਨ ਨੇ, ਇੱਕ ਵਰਿੰਦਾਵਨ ਦੇ ਵਿੱਚ ਹੈ, ਇੱਕ ਨਾਭੇ ਵਿੱਚ ਹੈ। ਜਿਹੜੇ ਲੋਕ ਵਰਿੰਦਾਵਨ ਨਹੀਂ ਜਾ ਸਕਦੇ ਉਹਨਾਂ ਵਾਸਤੇ ਬਹੁਤ ਵੱਡੀ ਉਪਲਬਧੀ ਹੈ ਵੀ ਉਰੇ ਆ ਕੇ ਭਗਵਾਨ ਦੇ ਦਰਸ਼ਨ ਕਰਨ ਅਤੇ ਅੱਜ ਜਨਮ ਦਿਨ 'ਤੇ ਭਗਵਾਨ ਜੀ ਨੂੰ ਆਸ਼ੀਰਵਾਦ, ਉਹਨਾਂ ਤੋਂ ਆਸ਼ੀਰਵਾਦ ਲੈਣ। ਅਤੇ ਬਹੁਤ ਵੱਡੀ ਇੱਥੇ ਕਿਰਪਾ ਪਰਮਾਤਮਾ ਦੀ ਕਿ ਛੋਟਾ ਜਿਹਾ ਮੰਦਿਰ ਸੀ, ਉਹਦਾ ਅੱਜ ਇੰਨਾ ਵਿਆ ਵਿਕਾਸ ਹੋ ਗਿਆ। ਜੋ ਇੱਥੇ ਦੀ ਕਮੇਟੀ ਹੈ, ਇੱਥੇ ਦਾ ਪ੍ਰਸ਼ਾਸਨ ਹੈ, ਉਹਦੇ ਸਹਿਯੋਗ ਨਾਲ ਇੰਨਾ ਅੱਗੇ ਵੱਧ ਗਿਆ ਵੀ ਇੱਥੇ ਸੰਗਤ ਨੂੰ ਮੱਥਾ ਟੇਕਣ ਨੂੰ ਵੀ ਕਈ ਵਾਰ ਤਾਂ ਟਾਈਮ ਨਹੀਂ ਮਿਲਦਾ ਹੈਗਾ। ਵੀ ਇਸ ਕਰਕੇ ਅਸੀਂ ਤਾਂ ਇਹੀ ਲੋਕਾਂ ਨੂੰ ਕਹਾਂਗੇ ਵੀ ਇੱਥੇ ਆਓ, ਵੱਧ ਤੋਂ ਵੱਧ ਦਰਸ਼ਨ ਕਰੋ ਅਤੇ ਮੰਦਿਰ ਦੀ ਸੇਵਾ 'ਚ ਯੋਗਦਾਨ ਪਾਓ।
ਹਰੇਕ ਸਾਲ ਆਉਂਦੇ ਹੋ ਤੁਸੀਂ?
ਨਹੀਂ, ਹਰੇਕ ਸਾਲ ਤਾਂ ਨਹੀਂ, ਮਤਲਬ ਦਿਨ 'ਚ ਜਦੋਂ ਵੀ ਮੌਕਾ ਲੱਗਦਾ ਸੀ ਉਦੋਂ ਆਉਂਦੇ ਹਾਂ। ਮਤਲਬ ਇਹ ਨਹੀਂ ਪਤਾ ਸਾਲ 'ਚ ਕਿੰਨੇ ਗੇੜੇ ਲੱਗ ਜਾਣ, ਜਦੋਂ ਵੀ ਮੌਕਾ ਲੱਗਦਾ ਸੀ ਆਉਂਦੇ ਹਾਂ। ਪਰ ਇਹ ਨਹੀਂ ਕਹਿ ਸਕਦੇ ਵੀ ਜਨਮ ਅਸ਼ਟਮੀ ਹਰੇਕ ਨੂੰ ਆਉਂਦੇ ਹਾਂ, ਕਈ ਵਾਰ ਮਿਸ ਵੀ ਹੋ ਜਾਂਦਾ, ਕਿਉਂਕਿ ਮੰਦਿਰ 'ਚ ਖੜ੍ਹ ਕੇ ਝੂਠ ਬੋਲੀਏ ਉਹ ਨਹੀਂ, ਪਰੰਤੂ ਸ਼ਰਧਾ ਬਹੁਤ ਹੈ ਅਤੇ ਆਉਂਦੇ ਹਾਂ। ਜੋ ਵੀ ਸੁੱਖ ਸੁੱਖਦੇ ਹਾਂ, ਜੋ ਵੀ ਮਨ 'ਚ ਧਾਰਨਾ ਕਰਦੇ ਹਾਂ, ਉਹ ਪੂਰੀ ਹੁੰਦੀ ਹੈ। ਅਸੀਂ ਤਾਂ ਲੋਕਾਂ ਨੂੰ ਇਹੀ ਕਹਾਂਗੇ ਵੀ ਇੱਥੋਂ ਆ ਕੇ ਭਗਵਾਨ ਤੋਂ ਜੋ ਮੰਗਣਾ ਇੱਥੋਂ ਮੰਗੋ, ਲੋਕਾਂ ਤੋਂ ਮੰਗਣ ਦੀ ਬਜਾਏ ਹਰ ਇੱਛਾ ਪੂਰੀ ਹੁੰਦੀ ਹੈ ਇੱਥੇ।
ਮੈਂ ਤਾਂ ਬਿਲਕੁਲ ਹੀ ਇਸ ਤਰ੍ਹਾਂ ਫੀਲ ਕਰਦੀ ਹਾਂ, ਜਿਸ ਤਰ੍ਹਾਂ ਆਪਾਂ ਵਰਿੰਦਾਵਨ ਗਏ ਤਾਂ ਉੱਥੇ Banke Bihari ਜੀ ਦੇ ਦਰਸ਼ਨ ਕਰ ਲਏ, ਤਾਂ ਇੱਥੇ ਵੀ ਆਪਣੇ Banke Bihari ਜੀ ਦੇ ਦਰਸ਼ਨ ਨਾਭੇ ਵਿੱਚ ਵੀ ਉਸੇ ਤਰ੍ਹਾਂ ਹੀ ਹੁੰਦਾ ਹੈਗਾ। ਜਿਸ ਤਰ੍ਹਾਂ Banke Bihari ਜੀ ਨੂੰ ਇੱਥੇ ਦੇਖ ਕੇ ਤਾਂ ਇੱਕ ਵਾਰ ਤਾਂ ਐਂ ਫੀਲ ਹੁੰਦਾ ਵੀ ਮੈਂ ਤਾਂ ਹਮੇਸ਼ਾ ਭਜਨ ਗਾ ਕੇ ਜਾਂਦੀ ਹੁੰਦੀ ਆਪਣੇ ਮਨ 'ਚ ਜ਼ਰੂਰ, ਵੀ Banke Bihari ਵੀ ਤੈਨੂੰ ਨਜ਼ਰ ਨਾ ਲੱਗ ਜਾਏ, ਵੀ ਤੂੰ ਇੰਨਾ ਸੋਹਣਾ ਲੱਗਦਾ ਹੈਗਾ, ਬੇਹੱਦ ਜ਼ਿਆਦਾ ਸੋਹਣਾ ਲੱਗਦਾ। ਉਹਦੇ ਸਰੂਪ ਨੂੰ ਦੇਖ ਕੇ ਮਨ 'ਚ ਬੜੇ ਭਾਵ ਪੈਦਾ ਹੁੰਦੇ ਆ ਜਿਨ੍ਹਾਂ ਨੂੰ ਦੱਸਿਆ ਨਹੀਂ ਜਾ ਸਕਦਾ। Banke Bihari ਆਪਾਂ ਬ੍ਰਿੰਦਾਵਨ ਜਾਣਾ ਤਾਂ ਮੁਸ਼ਕਿਲ ਹੈ, ਰੋਜ਼-ਰੋਜ਼ ਆਪਾਂ ਬਹੁਤ ਲੋਕ ਜਾਂਦੇ ਆ, ਬਹੁਤ ਦਰਸ਼ਨ ਕਰਦੇ ਆ ਜਾ ਕੇ ਲੋਕ। ਇਹ ਨਹੀਂ ਹੈਗਾ ਵੀ ਕੋਈ ਜਾਂਦਾ ਨਹੀਂ ਹੈਗਾ, ਬਹੁਤ ਜ਼ਿਆਦਾ ਜਾਂਦੇ ਆ। ਜਿਸ ਤਰ੍ਹਾਂ ਭਗਵਾਨ ਲੋਕਾਂ ਦੀਆਂ ਆਸਾਂ ਨੂੰ ਪੂਰਾ ਕਰਦੇ ਆ, ਉਸ ਤਰ੍ਹਾਂ ਸਭ ਜਾਂਦੇ ਆ। ਪਰ ਜੇ ਕੋਈ ਨਹੀਂ ਵੀ ਜਾ ਸਕਦਾ ਤਾਂ Banke Bihari ਜੀ ਉਰੇ ਵੀ ਉਸੇ ਤਰ੍ਹਾਂ ਹੀ ਉਹਨਾਂ ਦਾ ਮਿਲਾਪ ਸਾਨੂੰ ਹੁੰਦਾ ਹੈਗਾ। ਜਿਸ ਤਰ੍ਹਾਂ ਦਾ ਅਸੀਂ ਬ੍ਰਿੰਦਾਵਨ ਜਾ ਕੇ ਫੀਲ ਕਰਦੇ ਹਾਂ, ਉਸੇ ਤਰ੍ਹਾਂ ਉਰੇ ਆ ਕੇ ਮੰਦਿਰ 'ਚ ਫੀਲ ਕਰਦੇ।
ਕਿੰਨੇ ਸੌ ਸਾਲ ਪੁਰਾਣਾ ਇਹ ਮੰਦਿਰ?
ਇਹ ਨੀਅਰ ਅਬਾਊਟ ਤਿੰਨ ਸੌ ਸਾਲ ਪੁਰਾਣਾ ਹੈਗਾ ਅਤੇ ਕਿਹਾ ਜਾਂਦਾ ਵੀ ਜ਼ਿਆਦਾਤਰ ਆਪਣੇ ਜਿਹੜੇ ਨਾਭੇ ਦੇ ਰਾਜੇ ਸੀਗੇ ਹੀਰਾ ਹੀਰਾ ਜੀ, ਤਾਂ ਉਹਨਾਂ ਨੇ ਬਣਵਾਇਆ ਸੀ, ਉਹਨਾਂ ਦੀ ਫੈਮਿਲੀ ਨੇ ਬਣਵਾਇਆ ਹੋਇਆ ਹੈ। ਅਤੇ ਹੌਲੀ ਹੌਲੀ ਪਰਚ ਹੋਰ ਜ਼ਿਆਦਾ ਵਧ ਰਹੀ ਹੈ, ਲੋਕਾਂ 'ਚ ਬਹੁਤ ਜ਼ਿਆਦਾ ਇਹਦਾ ਉਹ ਹੋ ਰਿਹਾ ਵੀ ਆ ਕੇ ਅਸੀਂ ਦਰਸ਼ਨ ਕਰੀਏ। ਹੁਣ ਅੱਜ ਕੱਲ੍ਹ ਸਵੇਰ ਤੋਂ ਹੀ ਰਸ਼ ਹੁੰਦਾ, ਸ਼ਾਮ ਨੂੰ ਤਾਂ ਬਹੁਤ ਜ਼ਿਆਦਾ ਰਸ਼ ਹੁੰਦਾ। ਹਰ ਸੰਡੇ ਪ੍ਰਵਚਨ ਵੀ ਹੁੰਦਾ ਇੱਥੇ ਅਤੇ ਯੋਗ ਕੀਰਤਨ ਵੀ ਹੁੰਦਾ, ਸਤਸੰਗ ਕਰਦੇ ਆ ਬੜੇ ਮਨ ਨਾਲ।
ਕੀਰਤਨ ਵੀ
ਤੁਸੀਂ ਘਰੇ ਵੀ ਲੱਡੂ ਗੋਪਾਲ ਰੱਖੇ ਹੋਏ ਨੇ, ਉਹਨਾਂ ਦੀ ਸੇਵਾ ਕਰਦੇ ਹੋ?
ਹਾਂਜੀ ਹਾਂਜੀ ਬਿਲਕੁਲ।
ਅੱਜ ਕਿਸ ਤਰ੍ਹਾਂ ਸ- ਕਰੋਗੇ ਸੈਲੀਬ੍ਰੇਟ?
ਹਾਂ, ਸੈਲੀਬ੍ਰੇਟ ਉਹਨਾਂ ਦਾ ਭੋਗ ਬਣਾਵਾਂਗੇ ਅਤੇ ਅੱਜ ਕੱਲ੍ਹ ਉਹਨਾਂ ਦੇ ਲਈ ਇੱਕ ਤਾਂ ਪੰਜੀਰੀ ਬਣਦੀ ਹੈ ਆਪਣੇ ਧਨੀਏ ਦੀ, ਉਹ ਬਣਾਈ ਜਾਏਗੀ ਅਤੇ ਆਪਣੇ ਮਿਸ਼ਠਾਨ 'ਚ ਜਿਵੇਂ ਮੇਵਾ ਪਾਕ ਬਣਾਇਆ ਜਾਏਗਾ, ਝੂਲਾ ਪਾਇਆ ਜਾਏਗਾ, ਘਰੇ ਵੀ ਝੂਲਾ ਪਾਇਆ ਜਾਏਗਾ ਅਤੇ ਉਹਨਾਂ ਦਾ ਸ਼ਿੰਗਾਰ ਕੀਤਾ ਜਾਏਗਾ ਪ੍ਰੋਪਰ।
ਝੂਲਾ ਪਾਇਆ ਜਾਏਗਾ ਘਰ 'ਚ ਵੀ। ਬੇਟਾ ਇੱਧਰ।
ਅਤੇ ਜ਼ਿਆਦਾਤਰ ਮੈਂ ਤਾਂ ਡਰੈਸਿਸ ਵੀ ਆਪ ਬਣਾਉਂਦੀ ਹਾਂ ਉਹਨਾਂ ਦੀਆਂ, ਆਪ ਬਣਾਉਂਦੀ ਇਸ ਕਰਕੇ।
ਮੈਂ ਤਕਰੀਬਨ ਪੰਤਾਲੀ ਕੁ ਸਾਲ ਤੋਂ ਇਸ ਮੰਦਰ ਨਾਲ ਜੁੜਿਆ ਹੋਇਆ ਹਾਂ। ਤਕਰੀਬਨ ਜਦ ਤੱਕ ਹੁੰਦਾ ਮੈਂ ਰੋਜ਼ ਹੀ ਮੰਦਰ 'ਚ ਦਰਸ਼ਨ ਕਰਨ ਆਉਂਦਾ, ਠੀਕ ਹੈ। ਨਹੀਂ ਅਤੇ ਬੜੀ ਠਾਕੁਰ ਜੀ ਦੀ ਕਿਰਪਾ, ਠਾਕੁਰ ਜੀ ਦੀ ਕਿਰਪਾ ਨਾਲ ਇਹ ਸਭ ਕੁਛ ਬਣਿਆ ਹੈ। ਇੱਥੇ ਜੋ ਕੁਛ ਵੀ ਮੰਦਰ 'ਚ ਹੈ, ਕਿਸੇ ਤੋਂ ਕੋਈ ਮਤਲਬ ਕਿ ਕਲੈਕਸ਼ਨ ਨਹੀਂ ਲਿੱਤੀ ਜਾਂਦੀ। ਠਾਕੁਰ ਜੀ ਦੀ ਕਿਰਪਾ ਨਾਲ ਇਹ ਸਾਰਾ ਸਹਿ ਆਪਣਾ ਸਾਰਾ ਕੁਛ ਆਪਣੇ ਆਪ ਬਣਦਾ ਹੈ, ਆਪਣੇ ਆਪ ਹੀ ਬਣਿਆ ਬਣਿਆ ਬਣ ਵੀ ਰਿਹਾ।
ਹਿਸਟਰੀ ਕੀ ਹੈ ਇਹ ਮੰਦਿਰ ਤੇ?
ਹਿਸਟਰੀ ਦਾ ਹੀ ਪ੍ਰਾਚੀਨ ਰਾਜਿਆਂ ਦਾ ਮੰਦਰ ਸੀਗਾ ਇਹ, ਪ੍ਰਾਚੀਨ ਰਾਜਿਆਂ ਦਾ। ਹੁਣ ਵੀ ਇਸ ਮੰਦਰ ਨੂੰ ਲਗਾਨ ਆਉਂਦਾ ਹੈ, ਰਾਜੇ ਜਿਹੜੇ ਨੇ ਹੁਣ ਵੀ ਇਹਨਾਂ ਦਾ ਲਗਾਨ ਆਉਂਦਾ ਗੌਰਮੈਂਟ ਕੰਨੀਓ ਮੰਦਰ ਨੂੰ।
ਅੱਛਾ।
ਕਿ ਜਿਹੜੇ ਮਤਲਬ ਕਿ ਸਰਕਾਰੀ ਮੰਦਰ ਸੀ ਨਾ ਰਾਜੇ ਮਹਾਰਾਜੇ ਦੇ, ਉਹ ਉੱਥੇ ਲਗਾਨ ਭੇਜਦੇ ਸੀਗੇ ਇਹਨਾਂ ਨੂੰ, ਚਾਹੇ ਜਿਹੜੇ ਧੂਪ ਬੱਤੀ ਲਈ ਦੋ ਚਾਰ ਸੌ ਰੁਪਏ ਜਿਹੜਾ ਜਦ ਵੀ ਉਸ ਟਾਈਮ ਦਾ ਸੀਗਾ, ਉਹ ਹੁਣ ਵੀ ਆਉਂਦਾ ਹੈ ਇਹ ਮੰਦਰ ਨੂੰ।
ਹੂੰ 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 ਅੱਛਾ। ਜਿਵੇਂ Banke Bihari ਦਾ ਕਹਿੰਦੇ ਸੁਣਿਆ ਵੀ ਇੱਕ ਇਹ ਮੰਦਿਰ ਆ, ਇੱਕ ਵਰਿੰਦਾਵਨ 'ਚ ਆ।
ਹਾਂ, ਦੋ ਹੀ ਮੰਦਰ ਨੇ, ਇੱਕ ਮਤਲਬ ਕਿ ਨਾਭੇ ਸਾਡੀ ਤਾਂ ਸੁਰਤ ਤੋਂ ਪਹਿਲਾਂ ਦਾ ਮੰਦਰ ਹੈ ਇਹ।
ਹੂੰ
ਕਿੰਨੇ ਸੌ ਕਿੰਨੇ ਸੌ ਸਾਲ ਪੁਰਾਣਾ ਹੋਊਗਾ ਇਹ ਮੰਦਿਰ?
ਤਕਰੀਬਨ ਇਹ ਤਕਰੀਬਨ ਢਾਈ ਸੌ ਤੋਂ ਤਿੰਨ ਸੌ ਸਾਲ ਤੱਕ ਦਾ ਪੁਰਾਣਾ ਮੰਦਰ ਹੈ ਜੀ ਇਹ। ਮਤਲਬ ਕਿ ਤਕਰੀਬਨ ਐਂ ਮੰਨ ਕੇ ਚੱਲੋ ਵੀ ਅਠਾਹਠ ਸਾਲ ਦੀ ਮੇਰੀ ਉਮਰ ਹੈ ਵੀ,
ਚਾਲੀ ਸਾਲ ਤਿੰਨ ਸਾਲ ਹੋ ਗਏ।
ਹਾਂ, ਚਾਲੀ ਪੰਤਾਲੀ ਸਾਲ ਤੋਂ ਅਸੀਂ ਜੁੜੇ ਹੋਏ ਹਾਂ। ਸਾਡੇ ਪਰਿਵਾਰ ਦੇ ਸ਼ੁਰੂ ਤੋਂ ਇੱਥੇ ਜਿਹੜੇ ਸੰਤ ਪਹਿਲਾਂ ਬੜੇ ਸੀਗੇ, ਸੰਤ ਸਰੂਪ ਦਾਸ ਜੀ, ਉਹ ਸਾਡੀ ਦਾਦੀ ਦੇ ਗੁਰੂ ਸੀਗੇ, ਉਹ ਉਹਨਾਂ ਕਰਕੇ ਅਸੀਂ ਜੁੜੇ ਹੋਏ ਹਾਂ ਅਤੇ ਠਾਕਰ ਜੀ ਦੀ ਕਿਰਪਾ ਨਾਲ ਇਹ ਸਾਰਾ ਪ੍ਰਤਾਪ ਨਾਲ ਬਣਿਆ।
ਹੂੰ।
ਇਹ ਬਹੁਤ ਪੁਰਾਣਾ ਮੰਦਿਰ ਹੈ, ਤਿੰਨ ਸੌ ਸਾਲ ਪੁਰਾਣਾ ਮੰਦਿਰ ਹੈ ਬਾਂਕੇ ਬਿਹਾਰੀ ਜੀ ਦਾ, ਔਰ ਹਰ ਸਾਲ ਇੱਧਰ ਬਹੁਤ ਅੱਛੀ ਤਰ੍ਹਾਂ ਤਰੀਕੇ ਨਾਲ ਮਨਾਇਆ ਜਾਂਦਾ ਹੈਗਾ ਜਨਮ ਅਸ਼ਟਮੀ ਦਾ ਤਿਉਹਾਰ, ਜਾਂ ਵੈਸੇ ਵੀ ਉਰੇ ਹਰ ਹਫਤੇ ਸ ਸੰਡੇ ਨੂੰ ਕੀਰਤਨ ਹੁੰਦਾ, ਲੰਗਰ ਸਭ ਹੁੰਦਾ ਇੱਥੇ। ਔਰ ਇੱਕ ਬਾਂਕੇ ਬਿਹਾਰੀ ਜੀ ਦਾ ਮੰਦਿਰ ਵਰਿੰਦਾਵਨ 'ਚ ਹੈ।
ਅੱਛਾ, ਇੱਕ ਨਾਭਾ।
ਇੱਕ Nabha, ਇੱਕ ਵਰਿੰਦਾਵਨ।
ਜਿਹੜੇ ਉੱਥੇ ਨਹੀਂ ਜਾ ਸਕਦੇ, ਉਹਦੇ ਦਰਸ਼ਨ ਕਰ ਸਕਦੇ।
ਹੋਰ ਦਰਸ਼ਨ ਕਰ ਸਕਦੇ ਨੇ, ਹਾਂਜੀ।
ਇਸ ਮੰਦਿਰ ਦੀ ਇਹ ਮਹੱਤਤਾ ਕਿ ਵਰਿੰਦਾਵਨ ਔਰ Nabha, ਇਹ ਦੋ ਹੀ ਸ਼ਹਿਰਾਂ ਦੇ ਵਿੱਚ ਸਿਰਫ ਦੋ ਹੀ ਮੰਦਿਰ ਨੇ Banke Bihari ਜੀ ਦੇ, ਔਰ ਇਸ ਲਈ ਅਸੀਂ ਸਪੈਸ਼ਲ ਅੱਜ ਇੱਥੇ, ਮੇਰਾ ਤਾਂ ਵੈਸੇ ਫਸਟ ਟਾਈਮ ਹੈ ਉਰੇ ਦਰਸ਼ਨ ਕਰਨ ਆਏ ਹਾਂ ਅਸੀਂ, ਅਤੇ ਅੱਜ ਜਨਮ ਅਸ਼ਟਮੀ ਦੇ ਸਪੈਸ਼ਲ ਉਤਸਵ 'ਤੇ ਅਸੀਂ ਸਪੈਸ਼ਲ ਉਰੇ ਮੱਥਾ ਟੇਕਣ ਆਏ ਸੀ। ਬਾਕੀ ਵਰਤ ਵਗੈਰਾ ਜਾਂ ਫਿਰ ਉਪਵਾਸ ਰੱਖ ਕੇ ਕਰ ਰਹੇ ਹਾਂ ਸੈਲੀਬ੍ਰੇਟ।
ਤਾਂ ਕਿਸ ਤਰ੍ਹਾਂ ਦਾ ਫੀਲ ਹੋਇਆ ਪਹਿਲੀ ਫਸਟ ਟਾਈਮ ਆਏ?
ਬਹੁਤ ਅੱਛਾ ਉਰੇ ਫੀਲ ਹੋਇਆ, ਜਿਵੇਂ ਮਤਲਬ Banke Bihari ਜੀ ਦੀ ਕਿਰਪਾ ਕਾਫੀ ਹੈ ਉਰੇ।